कल लुट के है जिस जगह से जाना, यह वही है। जिस जां पे है बच्चों को कटाना, यह वही है। मट्टी कह देती है ठिकाना, यह वही है। ਭਾਈ ਦਇਆ ਸਿੰਘ, ਮੈਂ ਤੁਹਾਨੂੰ ਆਂਹਦਾ ਸੀ ਨਾ, ਮੈਂ ਧਰਮ ਦੀ ਫੁਲਵਾੜੀ ਨੂੰ ਪ੍ਰਫੁੱਲਤ ਰੱਖਣ ਲਈ ਪਰਿਵਾਰ ਦਾ ਲਹੂ ਡੋਲ੍ਹਣਾ ਹੈ, ਉਹਦੇ ਚੋਂ ਦੋ ਕਿਸ਼ਤਾਂ ਇੱਥੇ ਅਦਾ ਹੋਣੀਆਂ ਹੈ। ਉਹ ਬਚਨ ਕੀਤਾ ਮੈਂ ਖਾਲਸੇ ਨਾਲ, ਮੇਰੇ ਤੇ ਕਰਜ਼ ਹੈ ਧਰਮ ਦਾ। ਤੇ ਜਦੋਂ ਕਿਸੇ ਬੰਦੇ ਦਾ ਕਰਜ਼ ਲਹਿਣਾ ਹੋਵੇ ਨਾ, ਉਹਦੇ ਚਿਹਰੇ ਤੇ ਖੁਸ਼ੀ ਹੁੰਦੀ ਹੈ। ਅਜੀਬ ਗੁਰੂ ਗੋਬਿੰਦ ਸਿੰਘ ਦੀ ਹਸਤੀ ਹੈ। ਲੋਕ ਸੁੱਖਣਾ ਸੁੱਖ ਕੇ ਨਿਆਣੇ ਮੰਗਦੇ ਨੇ, ਇਹ ਨਿਆਣੇ ਵਾਰਨ ਨੂੰ ਹੀ ਆਜ਼ਾਦੀ ਕਹਿ ਰਿਹਾ ਹੈ, ਕਰਜ਼ੇ ਤੋਂ ਮੁਕਤੀ ਕਹਿ ਰਿਹਾ ਹੈ। ਸਾਰੀ ਰਾਤ ਸੱਤ ਪੋਹ ਦੀ ਮੁਗਲੀਆ ਸਲਤਨਤ ਦੀਆਂ ਫੌਜਾਂ ਦੀ ਉਡੀਕ ਵਿੱਚ ਗੁਜ਼ਰੀ। ਬੜਾ ਵੈਰਾਗਮਈ ਦ੍ਰਿਸ਼ ਹੈ ਗੜ੍ਹੀ ਦੇ ਵਿੱਚ। ਅੱਲਾ ਯਾਰ ਖਾਂ ਲਿਖਦਾ ਹੈ, कुछ लेट गए खाक पे ज़ींपोश बिछाकर, पहरा लगे देने कई तलवार उठाकर। ਕੁਝ ਪਹਿਰੇ ਤੇ ਨੇ ਸਿੰਘ, ਪਰ ਨੀਂਦਰਾ ਇੰਨਾ ਹੈ, ਖਲੋਤਿਆਂ ਦੀ ਅੱਖ ਲੱਗ ਜਾਂਦੀ ਹੈ, ਥਕਾਵਟ ਬੜੇ ਸਮੇਂ ਤੋਂ ਹੈ। ਜ਼ੀਂਪੋਸ਼, ਕੋਈ ਘੋੜੇ ਦੀ ਕਾਠੀ ਦਾ ਸਿਰਹਾਣਾ ਲਾ ਲੈਂਦਾ ਤੇ ਕੋਈ ਘੋੜੇ ਦੀ ਪਿੱਠ ਤੇ ਜੋ ਪੋਸ਼ ਵਿਛਿਆ ਹੁੰਦਾ ਹੈ, ਉਹਦੀ ਚਾਦਰ ਬਣਾ ਲੈਂਦਾ ਹੈ। गोबिंद भी छपाश हुए खेमे में जाकर, देखा तो वहां बैठे हैं गर्दन को झुकाकर। वाहेगुरु वाहेगुरु है मुंह से निकलता है, तू ही तू है, तू ही तू है मुंह से निकलता। ਸੋਚਿਆ, ਜਿਸ ਬਾਪ ਦਾ ਪਰਿਵਾਰ ਉਜੜ ਗਿਆ ਹੈ, ਦੁੱਖ ਵਿੱਚ ਟੁੱਟਿਆ ਲੇਟਿਆ ਹੋਵੇਗਾ ਬਿਸਤਰੇ ਤੇ, ਪਰ ਨਹੀਂ, ਇਹ ਚੌਂਕੜਾ ਲਾ ਕੇ ਬੈਠਾ ਹੈ ਆਪਣੇ ਨਿਰਗੁਣ ਸਰੂਪ ਦੀ ਯਾਦ ਦੇ ਵਿੱਚ। ਡੇਢ ਘੜੀ ਚੌਂਕੜਾ ਲਾਉਣ ਤੋਂ ਬਾਅਦ ਗੜੀ ਵਿੱਚ ਉਤਰਦੇ ਨੇ। जब डेढ़ घड़ी रात गई ज़िक्रे खुदा में, खेमे से निकल आए हज़ूर हवा में। कदमों से टहलते थे मगर दिल था दुआ में। बोले, ऐ खुदावंद खुश हूँ तेरी रज़ा में। करतार से कहते थे गोया रूबरू होकर, कल जाऊंगा चमकौर से मैं सुरखरू होकर। ਗੁਰੂ ਗੋਬਿੰਦ ਸਿੰਘ ਪੌੜੀਆਂ ਚੋਂ ਉਤਰੇ, ਪੋਲੇ ਪੋਲੇ ਕਦਮੀਂ ਟਹਿਲਦੇ ਨੇ ਵੀ ਕਿਤੇ ਚਰਨਾਂ ਦੇ ਖੜਾਕ ਨਾਲ ਮੇਰੇ ਸਿੰਘਾਂ ਦੀ ਅੱਖ ਨਾ ਖੁੱਲ੍ਹ ਜੇ। ਤੇ ਵਾਹਿਗੁਰੂ ਨੂੰ ਅੰਤਰ ਆਤਮੇ ਕਹਿ ਰਹੇ ਸਨ, ਕੱਲ੍ਹ ਮੈਂ ਸੁਰਖਰੂ ਹੋ ਜਾਵਾਂਗਾ ਦੋ ਕਿਸ਼ਤਾਂ ਅਦਾ ਕਰਕੇ। ਸੁਰਖਰੂ ਦਾ ਮਤਲਬ ਕੀ ਹੁੰਦਾ ਹੈ? ਆਜ਼ਾਦ ਹੋ ਜਾਣਾ, ਆਨੰਦ ਵਿੱਚ ਚਿਹਰਾ ਸੁਰਖ ਹੋ ਜਾਣਾ, ਚਿੰਤਾ ਹੀ ਨਾ ਰਹਿਣੀ। ਲੋਕਾਂ ਨੂੰ ਮੌਤ ਦੀ ਚਿੰਤਾ, ਇਹਨੂੰ ਮੌਤ ਸੁਰਖਰੂ ਕਰਦੀ ਹੈ, ਖੁਸ਼ੀ ਬਖਸ਼ਦੀ ਹੈ। ਖੈਰ, ਕੀ ਵੇਂਹਦਾ ਹੈ ਬਾਪੂ? जिन सिंघों ने कल मौत के साहिल था उतरना, कल सुबह था जिन खालसों ने जंग में मरना। बाली से शहीदों के हुआ जब है गुजरना, मुश्किल हुआ इस जहां से कदम आगे धरना। चूमा कभी हलकूम, कभी दहन चूमने बैठे, जब पाइंती आए तो चरण चूमने बैठे। ਵੇਂਹਦੇ ਨੇ ਮੇਰੇ ਸਿੰਘਾਂ ਦੇ ਹੱਥਾਂ 'ਚ ਛਾਲੇ ਨੇ, ਤਲਵਾਰਾਂ ਚਲਾ ਚਲਾ ਕੇ ਪਏ, ਕਿਸੇ ਦੇ ਹੱਥ ਚੁੰਮ ਲਏ, ਕਿਸੇ ਦੇ ਸੀਸ ਹੇਠੋਂ ਕਾਠੀ ਖਿਸਕੀ ਹੈ, ਟਿਕਾ ਦਿੱਤੀ, ਕਿਸੇ ਦੀ ਸਾਹ ਰਗ ਚੁੰਮੀ, ਕਿਸੇ ਦਾ ਮੱਥਾ ਚੁੰਮਿਆ। ਅਜੀਬ ਹਸਤੀ ਹੈ ਗੁਰੂ ਦੀ, ਪੈਰਾਂ ਵੱਲੋਂ ਲੰਘਿਆ ਤੇ ਪੈਰ ਹੀ ਚੁੰਮ ਲਏ ਸਿੰਘਾਂ ਦੇ। ਕਦੇ ਵੇਖਿਆ ਕੋਈ ਸਾਧ ਚੇਲਿਆਂ ਦੇ ਪੈਰ ਚੁੰਮਦਾ? ਚੇਲੇ ਜ਼ਰੂਰ ਮਹਾਂਪੁਰਸ਼ਾਂ ਦੇ ਪੈਰ ਚੁੰਮਦੇ ਵੇਖੇ ਨੇ। ਪੁੱਛੋ, ਇਹ ਕੀ ਕਰਦੇ ਹੋ? ਅਕਾਲ ਸਰੂਪ ਹੋ, ਪੈਰ ਕਿਉਂ ਚੁੰਮਦੇ ਹੋ ਸਿੰਘਾਂ ਦੇ? ਜਵਾਬ ਮਿਲੇਗਾ, ਇਹ ਕਦਮ ਕਦੇ ਵੀ ਗੁਰਮਤ ਤੋਂ ਵਿਪਰੀਤ ਚੱਲੇ ਹੀ ਨਹੀਂ, ਮੇਰੇ ਹੁਕਮ 'ਚ ਚੱਲੇ ਨੇ। ਕੱਲ੍ਹ ਨੂੰ ਵੱਢੇ ਕੱਟੇ ਜਾਣਾ ਧਰਮ ਲਈ ਇਹਨਾਂ। ਸਾਹ ਰਗ ਕਿਉਂ ਚੁੰਮੀ ਹੈ? ਆ ਗਲੂਏ ਤੇ ਕਿਉਂ ਆਪ ਨੇ ਸਪਰਸ਼ ਪਾਇਆ ਹੈ? ਤੇ ਆਂਹਦੇ ਕੱਲ੍ਹ ਨੂੰ ਇਹ ਗਲੂਆ ਧਰਮ ਲਈ ਕੱਟਿਆ ਜਾਣਾ ਹੈ। ਮੱਥਾ ਕਿਉਂ ਚੁੰਮਦੇ ਹੋ? ਕੱਲ੍ਹ ਨੂੰ ਇਹ ਖੋਪੜ ਆਂਹਦੇ ਧਰਮ ਲਈ ਉਤਰ ਜਾਵੇਗਾ। ਵਿਦਾਵੀਆਂ ਦੇ ਪੈਰ ਨਹੀਂ ਚੁੰਮੇ ਜਾਂਦੇ। ਧਰਮ ਦੇ ਸਿਧਾਂਤ ਵਿੱਚ ਚੱਲਣ ਵਾਲਿਆਂ ਨੂੰ ਇਹ ਮਾਣ ਪ੍ਰਾਪਤ ਹੁੰਦਾ ਹੈ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਇੱਥੋਂ ਨਾ ਥੋੜ੍ਹੇ ਜਿਹੇ ਗਾਂਹ ਹੋਏ, ਪੌੜੀਆਂ ਫਿਰ ਚੜ੍ਹੇ ਤੇ ਸ਼ਮਿਆਨੇ 'ਚ ਨਾ ਸਾਹਿਬਜ਼ਾਦੇ ਲੇਟੇ ਨੇ। सोए हुए बच्चों को कहा सर को पकड़कर, चल दोगे अब अब्बा को मुसीबत में जकड़ कर। थी जिंदगी लिखी हुई किस्मत में उजड़ कर, फिर मिलने का वादा तो किए जाओ बिछड़ कर। थे चार, हो अब दो ही, सहर यह भी ना होंगे, हम सब्र करेंगे अगर यह भी ना होंगे। ਤੁਸੀਂ ਕੱਲ੍ਹ ਮੇਥੋਂ ਵਿਛੜ ਜਾਣਾ ਹੈ। ਤੇ ਜਿਵੇਂ ਬਾਪ ਬੱਚਿਆਂ ਨਾਲ ਗੱਲਾਂ ਕਰਦਾ ਹੈ, ਵਾਅਦਾ ਤੇ ਕਰੋ ਮੈਨੂੰ ਮਿਲੋਗੇ, ਸੁਪਨੇ ਚ ਆ ਕੇ ਮੇਰੀ ਖਬਰ ਤੇ ਲਓਗੇ ਨਾ। ਚਾਰ ਸੀ, ਦੋ ਵਿਛੜ ਗਏ, ਕੱਲ੍ਹ ਤੁਸੀਂ ਵੀ ਮੇਰੇ ਕੋਲ ਨਹੀਂ ਰਹਿਣਾ, ਪਰ ਮੈਂ ਸਬਰ ਵਿੱਚ ਹੋਵਾਂਗਾ। ਮੈਂ ਕੋਈ ਦੁਨਿਆਵੀ ਇਨਸਾਨ ਨਹੀਂ, ਦੁੱਖ ਦੀ ਘੜੀ ਵਿੱਚ ਟੁੱਟ ਜਾਵਾਂ। ਮੈਂ ਖੁਦਾ ਦਾ ਸ਼ੁਕਰ ਕਰਾਂਗਾ, ਧਰਮ ਦੇ ਲੇਖੇ ਮੇਰੇ ਲਾਲ ਲੱਗ ਗਏ। 8 ਪੋਹ ਦਾ ਅੰਮ੍ਰਿਤ ਵੇਲਾ ਹੋਇਆ। ਦੁਨੀਆ ਦਾ ਸਭ ਤੋਂ ਅਸਾਵਾਂ ਯੁੱਧ ਹੋਣ ਦੀ ਤਿਆਰੀ ਹੈ। ਯੁੱਧ ਤੇ ਹੋਰ ਵੀ ਵੱਡੇ ਹੋਏ ਨੇ, ਰਮਾਇਣ ਪੜ੍ਹੋ। ਸ੍ਰੀ ਰਾਮਚੰਦਰ ਜੀ ਲੜੇ ਰਾਵਣ ਨਾਲ, ਦੋਨੋਂ ਹੀ ਰਾਜੇ ਨੇ, ਸੋਰਸਿਸ ਦੀ, ਹਥਿਆਰਾਂ ਦੀ, ਸਿਪਾਹੀਆਂ ਦੀ ਕਮੀ ਨਹੀਂ। ਧਰਮ ਜਿੱਤਿਆ, ਅਧਰਮ ਹਾਰ ਗਿਆ। ਸ੍ਰੀ ਰਾਮਚੰਦਰ ਦੀ ਜਿੱਤ ਹੋ ਗਈ। ਤ੍ਰੇਤੇ ਦੇ ਅਵਤਾਰ ਸਨ। ਬਾਣੀ ਚ ਆਉਂਦਾ ਨਾ, ਤ੍ਰੇਤੇ ਤੈਂ ਮਾਣਿਓ, ਰਾਮ ਰਘੁਵੰਸ ਕਹਾਇਓ।
ਕਦੇ ਪੜ੍ਹਿਓ ਮਹਾਭਾਰਤ, ਪਾਂਡੋ ਕੌਰਵ ਬਰਾਬਰ ਦੀ ਟੱਕਰ ਹੈ, ਸ੍ਰੀ ਕ੍ਰਿਸ਼ਨ ਦਾ ਹੱਥ ਸੀ ਸਿਰ ਤੇ, ਪਾਂਡੋ ਜਿੱਤ ਗਏ। ਇਹ ਜਿੰਨੇ ਵੀ ਵੱਡੇ ਯੁੱਧ ਹੋਏ, ਸਾਵੇਂ ਹੀ ਹੋਏ ਨੇ। ਅਨੰਦਪੁਰ ਆ ਸਾਵਾਂ ਯੁੱਧ ਹੋਣ ਲੱਗਾ, ਉਹਦਾ ਕਾਰਨ ਹੈ ਗੁਰ ਸਿੰਘ ਚਿਕਾਰੇ ਕੁਨਦ 40 ਨਰ ਕੇ 10 ਲੱਖ ਬਰਾਇਤ ਬਰੋ ਬੇਖਬਰ। ਗੁਰੂ ਗੋਬਿੰਦ ਸਿੰਘ ਜ਼ਫਰਨਾਮੇ 'ਚ ਕਹਿੰਦੇ, ਮੇਰੇ ਕੋਲ 40 ਭੁੱਖੇ ਸਿੰਘ ਤੇ 10 ਲੱਖ ਫੌਜ ਨੇ ਮੈਨੂੰ ਘੇਰਾ ਆਣ ਪਾਇਆ ਹੈ। ਨਾ ਹਥਿਆਰ ਹੀ ਬਰਾਬਰ ਦੇ, ਨਾ ਫੌਜਾਂ ਹੀ ਬਰਾਬਰ ਦੀਆਂ। ਇੱਕ ਬੰਨੇ ਫਕੀਰਾਂ ਦਾ ਟੋਲਾ, ਇੱਕ ਬੰਨੇ ਅਮੀਰਾਂ ਦਾ ਟੋਲਾ। ਜਿਹੜੇ ਆਂਹਦੇ ਨਾ, ਲੈ 10 ਲੱਖ ਘੇਰਾ ਕਿੱਥੋਂ ਪੈ ਗਿਆ, ਇੰਨੀ ਫੌਜ ਕਿਵੇਂ ਆ ਗਈ ਹਿੰਦੁਸਤਾਨ ਦੀ, ਤੇ ਅੱਜ ਵੀ ਇੰਨੀ ਫੌਜ ਨਹੀਂ। ਇਹਨਾਂ ਕਮਲਿਆਂ ਨੂੰ ਕਿਹੜਾ ਸਮਝਾਵੇ? ਹੁਣ ਇੱਕ ਦੇਸ਼ ਹੈ ਹਿੰਦੁਸਤਾਨ, ਉਦੋਂ ਰਜਵਾੜੇ ਸਨ ਵੱਖੋ ਵੱਖ, ਸਟੇਟਸ ਸਨ। ਹਰ ਰਜਵਾੜੇ ਨੂੰ ਡਰ ਹੁੰਦਾ ਸੀ ਵੀ ਦੂਜੇ ਰਜਵਾੜੇ ਦੀ ਫੌਜ ਮੈਨੂੰ ਨਾ ਮਾਰ ਦਵੇ। ਤੋ ਜ਼ਿਆਦਾ ਜ਼ੋਰ ਫੌਜਾਂ ਤੇ ਹੁੰਦਾ ਸੀ। ਹਰ ਰਾਜੇ ਕੋਲ 10, 15, 20 ਹਜ਼ਾਰ ਫੌਜ ਹੁੰਦੀ ਸੀ। ਚਾਰ ਹਿੱਸਿਆਂ 'ਚ ਫੌਜ ਨੂੰ ਮੈਂ ਵੰਡਦਾ ਹਾਂ। ਪਹਿਲਾ ਹਿੱਸਾ ਹੈ ਫੌਜ ਦਾ ਜੋ ਦਿੱਲੀ ਪੱਤ ਦੇ ਜਰਨੈਲ ਆਏ ਨੇ, ਖਵਾਜਾ ਮਹਿਮੂਦ ਦੀ ਫੌਜ, ਜਰਨੈਲ ਨਾਹਰ ਖਾਂ ਦੀ ਫੌਜ, ਜਨਰਲ ਗਨੀ ਖਾਂ ਦੀ ਫੌਜ, ਜਨਰਲ ਮੀਆਂ ਖਾਂ ਦੀ ਫੌਜ, ਜਨਰਲ ਮਜੀਦ ਖਾਂ, ਭੂਰੇ ਖਾਂ, ਜਲੀਲ ਖਾਂ ਦੀ ਫੌਜ। ਸੱਤ ਅੱਠ ਇਹ ਸ਼ਾਹੀ ਜਨਰਲ, 15-15, 20-20 ਹਜ਼ਾਰ ਵੀ ਫੌਜ ਹੋਈ ਤੇ ਬਥੇਰੀ ਗਿਣਤੀ ਹੋ ਗਈ। ਹੁਣ ਆ ਜਾਓ ਉੱਤਰੀ ਭਾਰਤ ਦੇ ਸੂਬਿਆਂ ਦੀ ਫੌਜ, ਸੂਬਾ ਸਰਹੰਦ ਵਜ਼ੀਰ ਖਾਂ ਦੀ ਫੌਜ, ਸੂਬਾ ਮੁਲਤਾਨ, ਸੂਬਾ ਪਿਸ਼ਾਵਰ, ਸੂਬਾ ਲਾਹੌਰ, ਸੂਬਾ ਕਸ਼ਮੀਰ, ਸੂਬਾ ਜਲੰਧਰ ਦੀ ਫੌਜ। ਸੱਤ ਅੱਠ ਸੂਬਿਆਂ ਦੀ ਫੌਜ ਹੋ ਗਈ, 10-10, 15, 20-20 ਹਜ਼ਾਰ। ਅੱਗੇ ਆ ਜਾਓ, 22 ਧਾਰ ਦੇ ਰਾਜਿਆਂ ਦੀਆਂ ਫੌਜਾਂ। 22 ਧਾਰ ਕੀ ਹੈ? 22 ਰੇਂਜਸ, ਨਦੀ ਚੱਲਦੀ ਹੈ, ਪਹਾੜਾਂ ਨੂੰ ਜੁਦਾ ਜੁਦਾ ਰੱਖਦੀ ਹੈ। ਵੱਖ-ਵੱਖ ਰਿਆਸਤਾਂ ਬਣੀਆਂ ਸਨ, ਹਰ ਇੱਕ ਦੀ 15-20 ਹਜ਼ਾਰ ਫੌਜ ਸੀ। 11 ਜਲੰਧਰ ਦੇ ਹਲਕੇ 'ਚ, 11 ਡੂਗਰ ਦੇ ਹਲਕੇ 'ਚ, ਰਾਜਾ ਚੰਬਾ, ਰਾਜਾ ਨੂਰਪੁਰ, ਰਾਜਾ ਗੁਲੇਰ, ਰਾਜਾ ਦਤਾਰਪੁਰ, ਰਾਜਾ ਸੀਬਾ, ਰਾਜਾ ਜਸਵਾਨ, ਰਾਜਾ ਕਾਂਗੜਾ, ਰਾਜਾ ਕੋਟ ਲੇਹਰ, ਰਾਜਾ ਬਸੋਲੀ, ਰਾਜਾ ਮਾਨਕੋਟਾ, ਰਾਜਾ ਜਸਰੋਟਾ, ਸਾਂਬਾ, ਜੰਮੂ, ਸ਼੍ਰੀਨਗਰ, ਸਾਰਿਆਂ ਦੀ ਫੌਜ। ਤੇ ਚੌਥਾ ਧੜਾ ਰੰਗੜ, ਗੁੱਜਰ, ਲੁਟੇਰੇ, ਜਿਨ੍ਹਾਂ ਨੂੰ ਇਹ ਖਿਆਲ ਸੀ ਵੀ ਗੁਰੂ ਕੋਲ ਧਨ ਧਾਨ ਬੜਾ ਹੈ, ਲੁੱਟਾਂਗੇ। ਤੇ 10 ਲੱਖ ਤੇ ਝੱਟ ਹੀ ਹੋ ਜਾਂਦਾ ਹੈ। 8 ਪੋਹ ਸੁਬਹ ਬਿਗਲ ਵੱਜਣਾ ਸੀ ਸੂਰਜ ਚੜ੍ਹੇ ਤੇ ਜੰਗ ਦਾ, ਪਰ ਮੁਗਲ ਕਾਹਲੀ ਕਰ ਗਏ, ਲਾ ਕੇ ਪੌੜੀਆਂ ਗੜ੍ਹੀ ਵਿੱਚ ਗੁਰੂ ਗੋਬਿੰਦ ਸਿੰਘ ਨੂੰ ਮਾਰਨਾ ਚਾਹੁੰਦੇ ਨੇ। ਨਾਹਰ ਖਾਂ ਨੇ ਵੰਗਾਰਿਆ ਗੁਰੂ ਗੋਬਿੰਦ ਸਿੰਘ ਨੂੰ। ਇਸ ਤੋਂ ਪਹਿਲਾਂ ਕਿ ਵਾਰ ਕਰ ਪਾਉਂਦਾ, ਇੱਕ ਖਪਰਾ ਤੀਰ ਆਇਆ ਤੇ ਛਾਤੀ ਵਿੱਚ ਵੱਜਾ, ਪੌੜੀ ਤੋਂ ਡਿੱਗਾ। ਨਾਹਰ ਖਾਂ ਦੀ ਹਸਤੀ ਦੁਨੀਆ ਤੋਂ ਮਿਟ ਗਈ। ਇਸ ਤੋਂ ਪਹਿਲਾਂ।